ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਮੈਂ ਤੁਹਾਨੂੰ ਇੱਕ ਬਾਲੜੀ ਦੋ ਪਤਾਸੇ ਕਹਾਣੀ ਦਾ ਸਾਰ ਸੁਣਾ ਰਿਹਾ ਹਾਂ। ਇਹ ਕਹਾਣੀ ਮਹਿੰਦਰ ਸਿੰਘ ਸਰਨਾ ਦੁਆਰਾ ਲਿਖੀ ਗਈ ਹੈ। ਸਿੰਗਾਰਾ ਸਿੰਘ ਤੇ ਉਹਦਾ ਬੇਲੀ ਦਸ ਨੰਬਰੀਆ ਜੈਲਦਾਰ ਸੂਬਾ ਸਿੰਘ ਦੇ ਤਬੇਲੇ ਵਿੱਚ ਦਾਰੂ ਪੀ ਰਹੇ ਸਨ। ਜੈਲਦਾਰ ਆਪਣੇ ਬਾਲ-ਬੱਚਿਆਂ ਸਮੇਤ ਅੰਬਰਸਰ ਮੱਸਿਆ ਨਹਾਉਣ ਗਿਆ ਸੀ। ਪਿੱਛੇ ਦੀ ਸਾਰੀ ਸਪੁਰਦਗੀ ਉਹ ਕੰਮੀ ਖੇਮੇ ਨੂੰ ਕਰ ਗਿਆ ਸੀ। ਆਤੂ ਦਸ ਨੰਬਰੀਆ ਖੇਮੇ ਦਾ ਸਾਲਾ ਸੀ। ਖੇਮੇ ਦੀ ਇਸ ਚਾਰ ਦਿਨਾਂ ਦੀ ਚੌਧਰ ਸਦਕਾ ਹੀ ਆਤੂ ਤੇ ਸਿੰਗਾਰਾ ਸਿੰਘ ਅੱਜ ਜੈਲਦਾਰ ਦੇ ਤਬੇਲੇ ਵਿੱਚ ਰਾਣੀ ਖਾਂ ਬਣੇ ਬੈਠੇ ਸਨ। ਖੇਮੇ ਨੇ ਵੀ ਦੋ ਘੁੱਟ ਚੱਖ ਲਈ ਸੀ ਤੇ ਹੁਣ ਜੈਲਦਾਰ ਦੀ ਹਵੇਲੀ ਵੱਲ ਫੇਰਾ-ਤੋਰਾ ਮਾਰਨ ਤੁਰ ਪਿਆ ਸੀ। ਸਿੰਗਾਰਾ ਸਿੰਘ ਨੇ ਆਪਣੀ ਪਗੜੀ ਦਾ ਲੜ ਖੋਲ੍ਹਿਆ, ਬੱਧਾ, ਫੇਰ ਖੋਲ੍ਹਿਆ ਤੇ ਫੇਰ ਬੰਨ੍ਹਦਾ ਬੋਲਿਆ, "ਮਖਾਂ ਆਤੂ, ਖੇਮਾ ਗਿਆ?" "ਗਿਆ," ਆਤੂ ਨੇ ਲਮਕਵੇਂ ਲਹਿਜੇ ਵਿੱਚ ਆਖਿਆ। "ਮਖਾਂ ਚੰਗੀ ਤਰ੍ਹਾਂ ਵੇਖ ਕੇ ਨਿੱਸਾ ਕਰ ਲੈ, ਗੱਲ ਤੀਜੇ ਕੰਨੀਂ ਨਹੀਂ ਚੜ੍ਹਨੀ ਚਾਹੀਦੀ। ਜਾਂ ਤਾਂ ਗੱਲ ਤੇਰੇ-ਮੇਰੇ ਵਿੱਚ ਰਹੇਗੀ," ਆਤੂ ਨੇ ਸੂਝਵਾਨ ਫ਼ਲਸਫ਼ੀਆਂ ਦੇ ਅੰਦਾਜ਼ ਵਿੱਚ ਆਖਿਆ, "ਜਾਂ ਫਿਰ ਅਸੀਂ ਦੋਵੇਂ ਨਹੀਂ ਰਹਾਂਗੇ। ਫਾਂਸੀ ਦਾ ਰੱਸਾ ਸਕੇ ਪਿਓ ਦਾ ਲਿਹਾਜ਼ ਨਹੀਂਓਂ ਕਰਦਾ।" "ਫਾਂਸੀ?" ਸਿੰਗਾਰਾ ਸਿੰਘ ਨੇ ਚੌਂਕ ਕੇ ਆਖਿਆ। ਉਹਦੀ ਆਵਾਜ਼ ਪਾਟੀ ਹੋਈ ਸੀ। ਫਿਰ ਉਹਨੇ ਪਗੜੀ ਦਾ ਲੜ ਖੋਲ੍ਹ ਕੇ ਮੱਥੇ ਦੀ ਤਰੇਲੀ ਪੂੰਝੀ ਤੇ ਇੱਕੋ ਡੀਕ ਵਿੱਚ ਗਲਾਸ ਖਾਲੀ ਕਰ ਦਿੱਤਾ। ਕੁਝ ਚਿਰ ਬੜਾ ਸੋਚਵਾਨ ਬੈਠਾ ਰਿਹਾ। ਫਿਰ ਜਿਗਰਾ ਕਰਕੇ ਬੋਲਿਆ, "ਗੱਲ ਤੂੰ ਠੀਕ ਆਹਨਾ ਵੇਂ, ਕਤਲ ਦਾ ਮਾਮਲਾ ਹੋਇਆ। ਖੇਮੇ ਨੂੰ ਭਿਣਕ ਨਹੀਂ ਪੈਣੀ ਚਾਹੀਦੀ। ਮਖਾਂ ਆਤੂ, ਤੇਰੇ ਹੱਥ ਕਿਉਂ ਕੰਬੀ ਜਾਂਦੇ ਨੇ?" "ਐਵੇਂ ਨਾ ਪਿਆ ਆਖ।" "ਲੈ ਕਿੱਥੇ ਪਏ ਕੰਬਦੇ ਨੇ?" ਆਤੂ ਨੇ ਹੱਥਾਂ ਦੀ ਕਰੰਗੜੀ ਪਾ ਕੇ ਉਹਨਾਂ ਨੂੰ ਕੰਬਣੋਂ ਹਟਾਉਣ ਦਾ ਯਤਨ ਕੀਤਾ। ਫ਼ਰਕ ਬੱਸ ਇੰਨਾ ਸੀ ਕਿ ਪਹਿਲੇ ਹੱਥ ਅੱਡ-ਅੱਡ ਕੰਬ ਰਹੇ ਸਨ, ਹੁਣ ਇਕੱਠੇ। ਆਤੂ ਨੇ ਆਪਣੀ ਉਮਰ ਦੇ ਪੰਜਤਾਲੀ ਵਰ੍ਹਿਆਂ ਵਿੱਚ ਸਾਰੇ ਕਸਬ ਕੀਤੇ ਸਨ, ਪਰ ਕਿਸੇ ਦਾ ਕਤਲ ਨਹੀਂ ਸੀ ਕੀਤਾ। "ਡਰ ਨਾ," ਸਿੰਗਾਰਾ ਸਿੰਘ ਨੇ ਹੱਲਾਸ਼ੇਰੀ ਦਿੱਤੀ, "ਮੈਂ ਜੁ ਤੇਰੇ ਨਾਲ ਹੋਵਾਂਗਾ। ਅੱਗੋਂ ਧੌਣ 'ਤੇ ਗੰਡਾਸਾ ਤੂੰ ਮਾਰੀਂ, ਪਿੱਛੋਂ ਮੈਂ ਸਿਰ 'ਤੇ ਕੁਹਾੜੀ ਮਾਰਾਂਗਾ। ਕੌਣ ਪਿਆ ਡਰਦਾ ਏ?" ਆਤੂ ਅੱਧੇ ਗਲਾਸ ਦਾ ਇੱਕ ਘੁੱਟ ਕਰਦਾ ਬੋਲਿਆ, "ਐਵੇਂ ਨਾ ਪਿਆ ਆਖ, ਮਰ ਗਏ ਆਤੂਆਂ ਨੂੰ ਡਰਾਉਣ ਵਾਲੇ।" ਪਰ ਆਤੂ ਦੇ ਲਹਿਜੇ ਨੇ ਉਹਦੇ ਵਰਿਆਮ ਬੋਲਾਂ ਦੀ ਸਾਖੀ ਨਾ ਭਰੀ। ਇੱਲਤਾਂ ਕਰ ਲੈਣੀਆਂ, ਚੋਰੀਆਂ-ਡਾਕੇ ਮਾਰ ਲੈਣੇ ਸੌਖੇ ਸਨ, ਪਰ ਜਿਉਂਦਾ ਸਿਰੋਂ ਮਾਰ ਸੁੱਟਣਾ ਜਣੇ-ਖਣੇ ਦਾ ਕੰਮ ਨਹੀਂ ਸੀ। ਆਤੂ ਨੇ ਹੁਣ ਚਾਰੇ ਘੁੱਟ ਸਿੱਧੇ ਬੋਤਲ ਨੂੰ ਲਾ ਕੇ ਪੀਤੇ ਅਤੇ ਆਪਣੇ ਦਾਈਏ ਨੂੰ ਇੱਕ ਪੀਚਵੀਂ ਗੰਢ ਮਾਰ ਲਈ। ਜਿਹੜਾ ਕੰਮ ਕਰਨਾ ਏ, ਉਹ ਕਰਨਾ ਈ ਏ, ਉਹਨੇ ਸੋਚਿਆ, ਬੰਦਾ ਮਾਰਨ ਲੱਗਿਆਂ ਕਿਹੜਾ ਹਲ ਜੋੜਨੇ ਪੈਂਦੇ ਨੇ, ਮਾੜਾ ਜਿਹਾ ਟੱਕ ਗੰਡਾਸੇ ਦਾ ਲਾ ਛੱਡੋ ਤੇ ਬੰਦਾ ਮਰ ਜਾਂਦਾ ਏ। ਹਿੱਕ ਥਾਪੜ ਕੇ ਆਤੂ ਬੋਲਿਆ, "ਅੱਜੋ ਰਾਤੀਂ ਜਗੀਰੇ ਵਾਲਾ ਕੰਡਾ ਕੱਢ ਛੱਡਣੈ, ਤੂੰ ਖਾਤਰ ਜਮ੍ਹਾਂ ਰੱਖ ਤੇ ਐਵੇਂ ਘਾਬਰ ਨਾ ਪਿਆ।"
"ਕੌਣ ਪਿਆ ਘਾਬਰਦਾ ਏ?" ਸਿੰਗਾਰਾ ਸਿੰਘ ਨੇ ਆਨੇ ਕੱਢੇ। "ਘਾਬਰਦਾ ਨਹੀਂ ਤਾਂ ਆਹ ਮੁੜ-ਮੁੜ ਪੱਗ ਦਾ ਲੜ ਕਿਉਂ ਖੋਲ੍ਹਣਾ-ਬੰਨ੍ਹਣਾ ਏਂ? ਪਗੜੀ ਸੋਰੀ ਢਿੱਲੀ ਹੋ ਗਈ ਏ।" "ਕੋਈ ਢਿੱਲੀ-ਸਿੱਲੀ ਨਹੀਂ ਹੋਈ," ਆਤੂ ਨੇ ਕਿਹਾ। "ਕੁਸ ਨਹੀਂ ਹੋਇਆ ਤੇਰੀ ਪੱਗ ਨੂੰ। ਮੈਂ ਅੱਗੇ ਵੀ ਵੇਖਿਆ ਏ, ਜਦੋਂ ਤੇਰੇ ਦਿਲ ਵਿੱਚ ਘਾਬਰ ਉੱਠਦੀ ਏ, ਤੂੰ ਨਿਮਾਣੀ ਪੱਗ ਦੇ ਮਗਰ ਪੈ ਜਾਂਦਾ ਏਂ।" "ਓਏ ਮੈਂ ਨਹੀਂ ਘਾਬਰਦਾ," ਸਿੰਗਾਰਾ ਸਿੰਘ ਬੁੜਕਿਆ। "ਵੇਖ ਲਈਂ, ਮੈਂ ਤੇਰੇ ਨਾਲ ਜਾਵਾਂਗਾ। ਤੇਰਾ ਗੰਡਾਸਾ ਜੇ ਘੁਸ ਗਿਆ ਤਾਂ ਮੇਰੀ ਕੁਹਾੜੀ ਇੱਕੋ ਵਾਰੀ ਉਹਨੂੰ ਦੋਫਾੜ ਕਰ ਦੇਵੇਗੀ, ਗੇਲੀ ਵਾਂਗਰਾਂ।" "ਵਾਲਾ ਵਰਿਆਮਾਂ ਨਾ ਪਿਆ ਬਣ," ਆਤੂ ਨੇ ਚੋਟ ਕੀਤੀ। "ਕੁਹਾੜੀ ਮਾਰਨ ਲਈ ਜੁੱਸੇ ਵਿੱਚ ਲਹੂ ਚਾਹੀਦੈ। ਸ਼ਕਲ ਵੇਖੀ ਊ ਆਪਣੀ, ਜਿਵੇਂ ਫਿੱਟੇ ਮੂੰਹ ਸੁੱਕਣੇ ਪਈ ਹੁੰਦੀ ਏ। ਤੇ ਆਹ ਪੀਲੀਆ ਵਸਾਰ ਵਾਹੀ, ਜਿਵੇਂ ਬਿੱਜੂ ਕਬਰਾਂ 'ਚੋਂ ਮੁਰਦਾ ਧੂਹ ਲਿਆਇਆ ਹੋਵੇ। ਤੇਰੀ ਭਖਦੀ ਜਵਾਨੀ ਸਿੰਗਾਰਾ ਸਿਆਂ, ਕੁੰਜਰਾਂ ਵਾਲੇ ਦੀ ਹੀਰਾ ਬਾਈ ਨੇ ਚੂਸ ਲਈ। ਤੇਰੀ ਜਾਇਦਾਦ, ਜ਼ਮੀਨ ਵੀ ਕੰਜਰਾਂ ਦੇ ਲੇਖੇ ਲੱਗ ਗਈ, ਨਹੀਂ ਤਾਂ ਪਿੰਡ ਵਿੱਚ ਤੇਰੇ ਵਰਗਾ ਕੌਣ ਸੀ? ਅੱਜ ਤੂੰ ਧੇਲੇ-ਧੇਲੇ ਨੂੰ ਮੁਥਾਜ ਏਂ। ਇਹ ਕੰਮ ਬੜਾ ਮਾੜਾ ਈ। ਅਸੀਂ ਤੇਰੇ ਬੇਲੀ ਆਂ, ਤੇਰੀ ਕੋਈ ਗੱਲ ਅੱਜ ਤੱਕ ਭੁੰਜੇ ਨਹੀਂ ਪੈਣ ਦਿੱਤੀ। ਤੇਰਾ ਇਹ ਕੰਮ ਵੀ ਜ਼ਰੂਰ ਕਰਾਂਗੇ ਤੇ ਅਜੇ ਰਾਤੀਂ ਕਰਾਂਗੇ। ਫੇਰ ਕਦੀ ਸਾਨੂੰ ਵੀ ਹੀਰਾ ਬਾਈ ਦਾ ਹੂਟਾ ਲਵਾ ਛੱਡੀਂ।" ਆਤੂ ਬੜੇ ਲੋਰ ਵਿੱਚ ਇਹ ਵਾਰਤਾਲਾਪ ਬੋਲ ਗਿਆ ਸੀ। "ਜ਼ਰੂਰ, ਜ਼ਰੂਰ," ਸਿੰਗਾਰਾ ਸਿੰਘ ਨੇ ਬੜੇ ਦੁਲਾਰ ਨਾਲ ਹਾਮੀ ਭਰੀ। "ਤੂੰ ਸਾਡਾ ਯਾਰ ਏਂ। ਤੇਰੇ ਤੋਂ ਵੀਹ ਹੀਰਾ ਬਾਈਆਂ ਘੋਲ ਘੁਮਾਈਆਂ। ਤੂੰ ਸਮੁੱਲੜੀ ਸਾਂਭ ਲਈ। ਬੱਸ ਇੱਕ ਵਾਰੀ ਤੂੰ ਮੁੰਡੇ ਦਾ ਗਾਟਾ ਲਾ ਦੇ, ਫੇਰ ਵੇਖੀਂ ਮੈਂ ਕੁਹਾੜੀ ਨਾਲ ਕਿੱਦਾਂ ਉਹਦੀ ਲਾਸ਼ ਦੇ ਟੋਟੇ ਕਰਦਾਂ।" "ਬੱਲੇ-ਬੱਲੇ ਸਿੰਗਾਰਾ ਸਿਆਂ," ਆਤੂ ਨੇ ਕਿਹਾ। "ਤੇਰੇ ਵਰਗਾ ਸੂਰਬੀਰ ਕਿਸੇ ਮਾਂ ਨਹੀਂ ਜੰਮਣਾ। ਵੇਖ ਲਈਂ ਕਿਤੇ ਕੁਹਾੜੀ ਜੰਗਾਲੀ ਨਾ ਗਈ ਹੋਵੇ।" ਆਤੂ ਦਾ ਵਿਅੰਗ ਸਿੰਗਾਰਾ ਸਿੰਘ ਨੂੰ ਨਾ ਪੋਇਆ। ਗੱਲ ਅਣਸੁਣੀ ਕਰਦਾ ਉਹ ਬੋਲਿਆ। ਜਗੀਰੇ ਦੇ ਕਾਮੇ ਅਲੀ ਮੁਹੰਮਦ ਦਾ ਪਿਸ਼ਾਬ ਬੰਦ ਹੋ ਗਿਆ ਸੀ। ਉਸਨੂੰ ਮੰਜੇ 'ਤੇ ਪਾ ਕੇ ਕੁੰਜਰਾਂ ਵਾਲੇ ਲੈ ਗਏ ਨੇ। ਅੱਜ-ਕੱਲ੍ਹ ਹਦਵਾਣਿਆਂ ਦੀ ਰਾਖੀ ਜਗੀਰਾ ਆਪ ਖੂਹ 'ਤੇ ਸੌਂਦਾ ਏ। ਏਦੂੰ ਚੰਗਾ ਮੌਕਾ ਮੁੜ ਹੱਥ ਨਹੀਂ ਆਉਣਾ। ਜ਼ੈਲਦਾਰ ਸੂਬਾ ਸਿੰਘ ਦੇ ਤਬੇਲੇ ਵਿੱਚ ਪਕਾਇਆ ਗਿਆ ਇਹ ਮਤਾ ਜ਼ੈਲਦਾਰ ਦੀ ਘੋੜੀ ਨੇ ਸੁਣਿਆ। ਗਾਂ ਤੇ ਦੋਹਾਂ ਮਹੀਆਂ ਨੇ ਸੁਣਿਆ। ਪਰ ਉਹ ਬੇਜ਼ਬਾਨ ਸਨ ਤੇ ਕਿੱਲੇ ਨਾਲ ਬੱਝੀਆਂ ਸਨ। ਕਾਲਜਿਆਂ 'ਤੇ ਪੱਥਰ ਰੱਖ ਕੇ ਉਹ ਖੁਰਲੀਆਂ ਵਿੱਚ ਮੂੰਹ ਮਾਰਦੀਆਂ ਰਹੀਆਂ। ਪਰ ਜਦੋਂ ਇਹ ਕਨਸੋ ਤਬੇਲੇ ਦੇ ਖੂੰਜੇ ਬਣੇ ਮੁਰਗੇਖ਼ਾਨੇ ਦੀਆਂ ਕੁੱਕੜੀਆਂ ਦੇ ਕੰਨੀਂ ਪਈ ਤਾਂ ਉਹਨਾਂ ਹਾਲ ਪਾਰਿਆ ਪਾ ਦਿੱਤੀ। ਕੁੜ-ਕੁੜ ਕਰਦੀਆਂ, ਖੰਭ ਫਟਕਾਂਦੀਆਂ ਉਹ ਚਾਰੇ ਪਾਸੇ ਨੱਠ-ਭੱਜ ਰਹੀਆਂ ਸਨ। ਤਬੇਲੇ ਦੀ ਕੰਧ ਪਿੰਡ ਦੀ ਧਰਮਸਾਲ ਨਾਲ ਸਾਂਝੀ ਸੀ। ਗਿੱਝੀਆਂ ਹੋਈਆਂ ਕੁੱਕੜੀਆਂ ਤਾਂ ਸਵੇਰੇ ਧਰਮਸਾਲ ਵਿੱਚ ਹਾਜ਼ਰੀ ਭਰ ਕੇ ਕੁਣਕਾ ਵੀ ਛਕ ਆਉਂਦੀਆਂ ਸਨ। ਅੱਜ ਵੀ ਚਿੱਟੇ ਰੰਗ ਦੀ ਇੱਕ ਉਤਸ਼ਾਹੀ ਕੁੱਕੜੀ ਧਰਮਸਾਲ ਦੀ ਡਿਉਢੀ ਤੱਕ ਪਹੁੰਚ ਗਈ। ਸ਼ਾਇਦ ਉਹ ਧਰਮਸਾਲ ਅੰਦਰ ਜੁੜੀ ਸੰਗਤ ਨੂੰ ਸਿੰਗਾਰਾ ਸਿੰਘ ਅਤੇ ਆਤੂ ਦੇ ਮਨਸੂਬੇ ਤੋਂ ਜਾਣੂ ਕਰਵਾਉਣਾ ਚਾਹੁੰਦੀ ਸੀ।
ਧਰਮਸਾਲ ਦੀ ਡਿਉਢੀ ਵਿੱਚ ਉਹ ਕੁੱਕੜੀ ਚੌਹਾਂ ਵਰ੍ਹਿਆਂ ਦੀ ਇੱਕ ਬਾਲੜੀ ਦੀ ਨਜ਼ਰੀਂ ਚੜ੍ਹ ਗਈ, ਜੋ ਪ੍ਰਸਾਦ ਲੈ ਕੇ ਆਪਣੀ ਮਾਂ ਤੋਂ ਪਹਿਲਾਂ ਹੀ ਬਾਹਰ ਆ ਗਈ ਸੀ। ਕੁੱਕੜੀ ਨੂੰ ਵੇਖਦਿਆਂ ਉਹ ਬਾਲੜੀ ਉਹਦੇ ਮਗਰ ਨੱਠੀ। ਉਹਦੇ ਇੱਕ ਹੱਥ ਵਿੱਚ ਪ੍ਰਸਾਦ ਦੇ ਦੋ ਪਤਾਸੇ ਕੁੱਟੇ ਹੋਏ ਸਨ ਅਤੇ ਦੂਜੀ ਬਾਂਹ ਉਲਾਰ ਕੇ। ਕੁੜਕੁੜਾਉਂਦੀ ਅਤੇ ਖੰਭ ਫਟਕਾਉਂਦੀ ਕੁੱਕੜੀ ਤਬੇਲੇ ਵਿੱਚ ਜਾ ਵੜੀ ਅਤੇ ਮਗਰ-ਮਗਰ ਉਹ ਬਾਲੜੀ ਵੀ। ਅੰਦਰ ਵੜਦਿਆਂ ਹੀ ਕੁੜੀ ਦਾ ਧਿਆਨ ਕੁੱਕੜੀ ਵੱਲੋਂ ਹਟ ਗਿਆ ਤੇ ਦਾਰੂ ਪੀਂਦਿਆਂ ਕੋਲ ਰੁਕਦੀ ਉਹ ਬੋਲੀ, "ਤੁਛੀ ਕੀ ਪਏ ਪੀਂਦੇ ਓ?" "ਕੁਸ ਨਹੀਂ ਕਾਕੋ," ਆਤੂ ਨੇ ਰੁਖਾਈ ਨਾਲ ਆਖਿਆ। "ਤੂੰ ਐਥੇ ਕੀ ਲੈਣ ਆਈ ਏਂ?" ਸਿੰਗਾਰਾ ਸਿੰਘ ਕੁਝ ਨਾ ਬੋਲਿਆ। ਕੁੜੀ ਦੀ ਮਾਸੂਮਤਾ ਅਤੇ ਸਵੱਛਤਾ ਦਾ ਕੀਲਿਆ ਉਹ ਬਿਟ-ਬਿਟ ਉਹਦੇ ਵੱਲ ਵੇਖਦਾ ਗਿਆ। ਚਿੱਟੇ ਰੀਬਨਾਂ, ਤਾਰਿਆਂ ਵਰਗੀਆਂ ਅੱਖਾਂ ਨਾਲ ਉਹ ਇਸ ਪਿੰਡ, ਇਸ ਧਰਤੀ ਦੀ ਨਹੀਂ ਸੀ ਲੱਗਦੀ। "ਤੁਛੀ ਸ਼ਰਬਤ ਪਏ ਪੀਂਦੇ ਓ?" "ਆਹੋ," ਆਤੂ ਨੇ ਗੱਲ ਮੁਕਾਣੀ ਚਾਹੀ। "ਮਿੱਠਾ ਏ?" ਕੁੜੀ ਨੇ ਪੁੱਛਿਆ। "ਨਹੀਂ," ਆਤੂ ਨੇ ਸੱਚੋ-ਸੱਚ ਆਖਿਆ। "ਕੌੜਾ ਏ?" "ਆਹੋ।" "ਮੈਂ ਮਿੱਠਾ ਪਾ ਦਿਆਂ?" ਕੁੜੀ ਨੇ ਕਿਹਾ ਅਤੇ ਝੱਟ ਇੱਕ-ਇੱਕ ਪਤਾਸਾ ਉਹਨਾਂ ਦੋਹਾਂ ਦੇ ਗਲਾਸ ਵਿੱਚ ਪਾ ਦਿੱਤਾ। "ਇਹ ਕੀ ਕੀਤਾ ਏ?" ਆਤੂ ਚਿਲਕ ਕੇ ਬੋਲਿਆ। "ਧਰਮਸਾਲ ਦਾ ਪ੍ਰਸਾਦ, ਇਹ ਪਤਾਸਾ, ਤੇ ਤੂੰ ਕਿੱਥੇ ਪਾ ਦਿੱਤਾ ਏ?" ਕਾਹਲੀ-ਕਾਹਲੀ ਆਤੂ ਨੇ ਪਤਾਸਾ ਆਪਣੇ ਗਲਾਸ ਵਿੱਚੋਂ ਕੱਢਣ ਦੀ ਕੀਤੀ, ਪਰ ਪਤਾਸਾ ਘੁਲ ਚੁੱਕਾ ਸੀ। ਇੰਨੇ ਨੂੰ ਬਾਲੜੀ ਦੀ ਮਾਂ ਲੱਭਦੀ-ਲੱਭਦੀ ਤਬੇਲੇ ਦੇ ਅੰਦਰ ਆ ਗਈ। ਅੰਦਰ ਵੜਦਿਆਂ ਹੀ ਉਸ ਨੂੰ ਸ਼ਰਾਬ ਦੀ ਤੇਜ਼ ਮੁਸ਼ਕ ਆਈ। ਇੱਕ ਹੱਥ ਨਾਲ ਉਸ ਨੇ ਦੁਪੱਟੇ ਦਾ ਲੜ ਨੱਕ 'ਤੇ ਘੁੱਟ ਲਿਆ ਅਤੇ ਦੂਜੇ ਨਾਲ ਕੁੜੀ ਨੂੰ ਉਲਾਰ ਦੇ ਕੇ ਮੋਢੇ ਲਾਂਦੀ ਕਾਹਲੀ-ਕਾਹਲੀ ਬਾਹਰ ਨਿਕਲ ਗਈ। ਮੰਤਰ-ਮੁਗਧ ਹੋਇਆ ਸਿੰਗਾਰਾ ਸਿੰਘ ਕਿੰਨਾ ਚਿਰ ਇੱਕ ਟੱਕ ਬਾਹਰਲੇ ਬੂਹੇ ਵੱਲ ਵੇਖੀ ਗਿਆ। "ਉੱਧਰ ਕੀ ਵੇਖੀ ਜਾਨਾਂ ਏਂ?" ਆਤੂ ਨੇ ਉਹਨੂੰ ਝੰਜੋੜਿਆ। "ਆਤੂ, ਉਹ ਬਾਲੜੀ?" ਸਿੰਗਾਰਾ ਸਿੰਘ ਨੇ ਕਿਹਾ। "ਉਹ ਚਲੀ ਗਈ ਏ," ਆਤੂ ਨੇ ਆਖਿਆ। "ਉਹਦੀ ਮਾਂ ਉਹਨੂੰ ਚੁੱਕ ਕੇ ਲੈ ਗਈ ਏ।" "ਆਤੂ, ਉਹ ਬਾਲੜੀ ਪਤਾ ਨਹੀਂ ਕੀ ਕਰ ਗਈ ਏ।" "ਕਰ ਕੀ ਗਈ ਏ?" ਆਤੂ ਬੋਲਿਆ। "ਇੱਕ-ਇੱਕ ਪਤਾਸਾ ਸਾਡੇ ਗਲਾਸ ਵਿੱਚ ਪਾ ਗਈ ਏ।" "ਨਹੀਂ," ਸਿੰਗਾਰਾ ਸਿੰਘ ਨੇ ਆਪਣਾ ਹੱਥ ਛਾਤੀ 'ਤੇ ਰੱਖਦਿਆਂ ਆਖਿਆ, "ਉਹ ਬਾਲੜੀ ਮੈਨੂੰ ਐਥੇ ਕੁਸ ਕਰ ਗਈ ਏ।" "ਕੋਈ ਅਕਲ ਦੀ ਗੱਲ ਕਰਿਆ ਕਰ ਸਿੰਗਾਰਿਆ। ਚੌਹਾਂ ਵਰ੍ਹਿਆਂ ਦੀ ਉਹ ਬਾਲੜੀ ਤੈਨੂੰ ਐਥੇ ਕੀ ਕਰ ਗਈ ਏ?" ਆਤੂ ਨੇ ਹੱਥ ਆਪਣੀ ਛਾਤੀ 'ਤੇ ਰੱਖਦਿਆਂ ਪੁੱਛਿਆ। "ਕੁਸ ਨਾ ਪੁੱਛ ਆਤੂ, ਉਹਨੂੰ ਵੇਂਹਦਿਆਂ ਸਾਰ ਮੇਰੇ ਅੰਦਰ ਸਭ ਕੁਸ ਉਲਟ-ਪੁਲਟ ਹੋ ਗਿਆ ਏ। ਕੁਸ ਚੰਗਾ-ਚੰਗਾ ਹੋ ਗਿਆ ਈ ਮੇਰੇ ਅੰਦਰ, ਜਿਹੋ-ਜਿਹਾ ਪਹਿਲਾਂ ਕਦੇ ਨਹੀਂ ਹੋਇਆ।" "ਬੋਤਲ ਮੁਕਾਉਣ ਦੀ ਕਰ," ਆਤੂ ਨੇ ਕਿਹਾ, "ਤੇ ਐਵੇਂ ਯੱਬਲੀਆਂ ਨਾ ਪਿਆ ਮਾਰ।" "ਨਹੀਂ ਆਤੂ, ਹੁਣ ਨਹੀਂ ਮੇਰੀ ਪੀਣ ਨੂੰ ਰੂਹ ਕਰਦੀ।" "ਫੇਰ ਕਾਹਦੇ 'ਤੇ ਕਰਦੀ ਏ ਤੇਰੀ ਰੂਹ?" ਆਤੂ ਨੇ ਪੁੱਛਿਆ। "ਮੇਰੀ ਰੂਹ ਰੋਣ ਨੂੰ ਕਰਦੀ," ਸਿੰਗਾਰਾ ਸਿੰਘ ਨੇ ਅੱਥਰੂਆਂ ਭਿੱਜੀ ਆਵਾਜ਼ ਵਿੱਚ ਕਿਹਾ। "ਰੋ ਲੈ ਫੇਰ," ਆਤੂ ਬੋਲਿਆ, "ਰੋਣ 'ਤੇ ਕਿਹੜਾ ਮੁੱਲ ਲੱਗਦੈ?"
ਅਜੇ ਗੱਲ ਆਤੂ ਦੇ ਮੂੰਹ ਵਿੱਚ ਹੀ ਸੀ ਕਿ ਸਿੰਗਾਰਾ ਸਿੰਘ ਫਿਸ ਪਿਆ ਤੇ ਅਗਲੇ ਪਲ ਆਤੂ ਵੇਖ ਕੇ ਹੈਰਾਨ ਹੋਇਆ। ਗੋਡਿਆਂ ਵਿੱਚ ਸਿਰ ਲੁਕਾਈ ਉਹ ਭੁੱਬਾਂ ਮਾਰ-ਮਾਰ ਕੇ ਰੋ ਰਿਹਾ ਸੀ। ਆਤੂ ਨੇ ਉਹਦੇ ਰੋਣ ਵਿੱਚ ਕੋਈ ਵਿਘਨ ਨਾ ਪਾਇਆ। ਜਦੋਂ ਭੁੱਬਾਂ ਡਸਕੋਰੇ ਬਣ ਗਈਆਂ ਤਾਂ ਸਿੰਗਾਰਾ ਸਿੰਘ ਨੇ ਕਹਿਣਾ ਸ਼ੁਰੂ ਕੀਤਾ, "ਮੇਰੀ ਘਰਵਾਲੀ ਪਹਿਲੀ ਜੰਮਣੀ ਵਿੱਚ ਹੀ ਮਰ ਗਈ ਅਤੇ ਉਹਦੇ ਨਾਲ ਹੀ ਮੇਰਾ ਅੱਠਾਂ ਦਿਨਾਂ ਦਾ ਪੁੱਤਰ ਵੀ। ਮੁੜ ਕੇ ਮੈਨੂੰ ਕਿਸੇ ਨੇ ਸਾਕ ਨਾ ਦਿੱਤਾ ਤੇ ਮੈਂ ਕੰਜਰਾਂ ਦੇ ਕੋਠਿਆਂ 'ਤੇ ਖੇਹਾਂ ਖਾਂਦਾ ਫਿਰਿਆ। ਮੇਰਾ ਪੁੱਤਰ ਜਿਊਂਦਾ ਰਹਿੰਦਾ ਤਾਂ ਜਿਸ ਨੂੰ ਬਾਲੜੀ ਮੇਰੀ ਵਰਗੀ ਮੇਰੀ ਪੋਤਰੀ ਹੋਣੀ ਸੀ, ਮੈਂ ਉਹਨੂੰ ਚੁੱਕੀ ਫਿਰਦਾ, ਉਹਨੇ ਮੋਢੇ ਲਾ ਕੇ ਧਰਮਸ਼ਾਲਾ ਆ ਜਾਂਦਾ।" "ਲੈ, ਆਹ ਕਿਹੜੀ ਵੱਡੀ ਗੱਲ ਏ? ਜਗੀਰਾ ਇੱਕੀਆਂ-ਬਾਈਆਂ ਦਾ ਗੱਭਰੂ ਏ, ਜਾਇਦਾਦ ਜ਼ਮੀਨ ਵਾਲਾ ਏ, ਉਹਨੂੰ ਵੀ ਸਾਕ ਆਉਂਦੇ ਨੇ, ਉਹਦਾ ਵਿਆਹ ਕਰ। ਹੋਰ ਉਹਦਾ ਕੌਣ ਏ? ਫੇਰ ਪਿਆ ਖਿਡਾਈਂ ਪੋਤਰੀਆਂ-ਪੋਤਰੇ।" "ਤੂੰ ਆਪਣੇ ਜਗੀਰੇ ਦੀ ਗੱਲ ਕਰਦਾ ਏਂ?" "ਮੇਰੇ ਆਪਣੇ ਜਗੀਰੇ ਦੀ?" ਸਿੰਗਾਰਾ ਸਿੰਘ ਨੇ ਮੂਰਖਾਂ ਵਾਂਗ ਪੁੱਛਿਆ। "ਆਹੋ, ਭਤੀਜੇ ਤੇਰੇ ਦੀ," ਆਤੂ ਨੇ ਕਿਹਾ, "ਜਿਸਦਾ ਅੱਜ ਰਾਤੀਂ ਅਸਾਂ ਕਤਲ ਕਰਨਾ ਏ।" "ਨਾ, ਨਾ ਆਤੂ," ਸਿੰਗਾਰਾ ਸਿੰਘ ਨੇ ਹੱਥ ਜੋੜਦਿਆਂ ਤੜਫ਼ ਕੇ ਆਖਿਆ, "ਵਾਸਤਾ ਈ ਗੁਰੂ ਦਾ, ਮੁੜ ਕੇ ਇਹ ਗੱਲ ਮੂੰਹੋਂ ਨਾ ਕੱਢੀਂ।" ਧੰਨਵਾਦ ਜੀ।